ਜੇ।
ਕੋਈ ਨਾ ਭਰਦਾ ਜੀ ਹਾਮੀ ਚੋਰਾਂ ਦੀ, ਕੋਈ ਨਾ ਭਰਦਾ ਜੀ ਹਾਮੀ ਚੋਰਾਂ ਦੀ।
ਕੋਈ ਨਾ ਭਰਦਾ ਜੇ ਹਾਮੀ ਚੋਰਾਂ ਦੇ, ਕੋਈ ਨਾ ਭਰਦਾ ਜੇ ਹਾਮੀ, ਕੋਈ ਨਾ ਭਰਦਾ ਜੀ ਹਾਮੀ ਚੋਰਾਂ ਦੇ, ਕੋਈ ਨਾ ਭਰਦਾ ਜੇ ਹਾਮੀ ਚੋਰਾਂ,
ਕੋਈ ਨਾ ਭਰਦਾ ਜੀ, ਕੋਈ ਨਾ ਭਰਦਾ ਜੀ, ਕੋਈ ਨਾ ਭਰਦਾ ਜੀ, ਕੋਈ ਨਾ ਭਰਦਾ ਜੀ।
ਕੋਈ ਨਾ ਭਰਦਾ ਜੇ, ਕੋਈ ਨਾ ਭਰਦਾ ਜੇ, ਕੋਈ ਨਾ ਕੋਈ ਨਾ ਭਰਦਾ ਜੇ, ਕੋਈ ਨਾ ਭਰਦਾ ਜੇ, ਕੋਈ ਨਾ ਭਰਦਾ ਜੇ, ਕੋਈ ਨਾ ਭਰਦਾ,
ਹਾਂਜੀ, ਕੋਈ ਨਾ ਭਰਦਾ ਜੀ ਹਾਮੀ ਚੋਰਾਂ ਦੀ, ਕੋਈ ਨਾ ਭਰਦਾ ਜੀ ਹਾਮੀ ਚੋਰਾਂ ਦੀ, ਕੋਈ ਨਾ ਭਰਦਾ ਜੀ।
ਕੋਈ ਨਾ ਭਰਦਾ ਜੇ ਹਾਮੀ ਚੋਰਾਂ ਦੇ, ਕੋਈ ਨਾ ਭਰਦਾ ਜੇ ਹਾਮੀ, ਕੋਈ ਨਾ ਭਰਦਾ ਜੇ ਹਾਮੀ ਚੋਰਾਂ ਦੇ, ਕੋਈ ਨਾ ਭਰਦਾ ਜੇ ਹਾਮੀ ਚੋਰਾਂ।
ਕਹਿੰਦੇ ਭੂਮੀਆ ਤੇਰੇ ਵਾਸਤੇ ਬਹੁਤ ਮਾੜੀ ਗੱਲ ਹੈ, ਕਿਸੇ ਨੇ ਜਦੋਂ ਪਕੜਿਆ ਗਿਆ ਨਾ, ਫੜਿਆ ਗਿਆ, ਕਿਸੇ ਨੇ ਤੇਰੀ ਹਾਮੀ ਨਹੀਂ ਭਰਨੀ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਮੁਰਦਾਰ ਮੁਰਦੇ ਨੂੰ ਵੀ ਕਹਿੰਦੇ ਆ, ਮੁਰਦਾਰ ਕਿਸੇ ਦਾ ਹੱਕ ਦਬੋਚ ਕੇ ਖਾਣਾ, ਪਰਾਇਆ ਹੱਕ ਖਾਣਾ, ਉਹ ਵੀ ਇੱਕ ਮੁਰਦਾ ਹੈ, ਉਹ ਵੀ ਮੁਰਦਾਰ ਹੈ। ਕਹਿੰਦੇ ਜੀ ਮੈਂ ਤਾਂ ਗੁਰੂ ਘਰ ਜਾਂਦਾ, ਮੈਂ ਤਾਂ ਅੰਮ੍ਰਿਤਧਾਰੀ ਵੀ ਆ, ਮੈਂ ਆਂਡੇ ਨਹੀਂ ਖਾਂਦਾ, ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਪਰ ਕਹਿੰਦੇ ਲੋਕਾਂ ਦਾ ਖੂਨ ਤਾਂ ਪੀਂਦਾ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਵੀ ਉਹਦੇ ਵੀ ਬਰਾਬਰ ਹੈ ਭਾਈ। ਫਿਰ ਜੇ ਸਾਰਾ ਕੁਝ ਕਰਦਾ ਤੂੰ ਆਪਣੇ ਆਪ ਨੂੰ ਪਵਿੱਤਰ ਹੈ, ਤੇ ਕਿਸੇ ਦੇ ਬੱਚਿਆਂ ਦੇ ਗਲ ਘੁੱਟ ਘੁੱਟ ਕੇ ਲਿਆਉਣਾ, ਉਹ ਰਿਸ਼ਵਤ ਲੈਣਾ, ਤੇ ਉਹਨਾਂ ਤੋਂ ਘੱਟ ਹੈ, ਉਹਨਾਂ ਤੋਂ ਘੱਟ ਹੈ ਭਾਈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਹਿੰਦਾ ਮੁਸਲਮਾਨ ਨੂੰ ਸੂਰ ਖਾਣ ਦੇ ਬਰਾਬਰ ਤੇ ਹਿੰਦੂ ਨੂੰ ਗਾਂ ਦਾ ਮਾਸ ਖਾਣ ਦੇ ਬਰਾਬਰ ਇੰਨੀ ਫਿਟਕਾਰ ਪਈ ਹੈ।